Friends, welcome to my channel. ਅੱਜ ਆਪਾਂ ਇੱਦਾਂ ਦਾ ਡਿਜ਼ਾਈਨ ਬਣਾਉਣ ਜਾ ਰਹੇ ਹਾਂ ਜਿਹੜਾ ਕਿ ਅਸੀਂ ਚਾਹੇ ਤੁਸੀਂ ਪਾਓ ਉਹਨੂੰ ਡਾਰਕ ਕਲਰ 'ਚ ਚਾਹੇ ਲਾਈਟ ਕਲਰ, ਡਾਰਕ ਤੇ ਲਾਈਟ ਦੋਨਾਂ ਕਲਰ 'ਚ ਪੈਣ ਵਾਲਾ ਪੈਟਰਨ ਹੈ। ਬਿਲਕੁਲ ਅਲੱਗ ਜਿਹਾ ਪੈਟਰਨ ਹੈ ਤੇ ਕਿਸੇ ਵੀ ਪ੍ਰੋਜੈਕਟ 'ਚ ਪਾ ਸਕਦੇ ਹੋ। ਕਿਸੇ ਵੀ ਪ੍ਰੋਜੈਕਟ 'ਚ ਜਾਲੀ ਤੋਂ ਬਿਨਾਂ ਕੋਈ ਕੁੰਡੇ ਨਹੀਂ ਉਲਟਾਣੇ, ਜਾਲੀ ਤੋਂ ਬਿਨਾਂ ਵਾਲਾ ਪੈਟਰਨ ਹੈ, ਕੋਈ ਕੁੰਡੇ ਅਸੀਂ ਉਲਟਾਵਾਂਗੇ ਨਹੀਂ ਤੇ ਪੈਟਰਨ ਦੀ ਲੁੱਕ ਬਿਲਕੁਲ ਅਲੱਗ ਜਿਹੀ ਆਊਗੀ। ਤੇ ਖਾਸ ਗੱਲ, ਚਾਹੇ ਤੁਸੀਂ ਡਾਰਕ 'ਚ ਪਾਓ ਚਾਹੇ ਲਾਈਟ, ਮੈਂ ਡਾਰਕ ਤੇ ਲਾਈਟ ਦੋਨੇ ਕਲਰ 'ਚ ਹੀ ਤੁਹਾਨੂੰ ਬੁਣ ਕੇ ਦੱਸੂੰਗੀ। ਪਹਿਲਾਂ ਆਪਾਂ ਪਾਉਂਦੇ ਹਾਂ ਡਾਰਕ ਕਲਰ 'ਚ। ਇਹ ਪੈਣਾ ਸਾਡਾ 7 ਕੁੰਡਿਆਂ 'ਚ ਪੈਟਰਨ ਪੈ ਕੇ ਆਣਾ, 7 ਦੇ ਮਲਟੀਪਲ ਕੁੰਡੇ ਚਾਹੀਦੇ। ਮਤਲਬ ਸਾਡਾ 6 ਤੋਂ ਬਾਅਦ 7ਵੇਂ ਕੁੰਡੇ ਤੇ ਡਿਜ਼ਾਈਨ ਪੈਣਾ, 6 ਤੋਂ ਬਾਅਦ 7ਵੇਂ ਕੁੰਡੇ ਤੇ ਡਿਜ਼ਾਈਨ ਪੈਣਾ, 6 ਤੋਂ ਬਾਅਦ 7ਵੇਂ ਕੁੰਡੇ ਤੇ ਡਿਜ਼ਾਈਨ ਪੈਣਾ। ਤੇ ਸਾਈਡਾਂ ਤੋਂ ਮੈਂ 3 ਕੁੰਡਿਆਂ ਤੋਂ ਬਾਅਦ ਡਿਜ਼ਾਈਨ ਪਾ ਲੈਂਦੀ ਹਾਂ, 1 2 3। ਨਹੀਂ, ਆਪਾਂ ਉਸ ਤੋਂ ਬਾਅਦ 3 ਸਾਡੇ ਹੋ ਗਏ ਐਕਸਟਰਾ ਵਾਲੇ। ਹੁਣ ਆ ਗਏ ਸਾਡੇ 6, 1 2 3 4, ਠੀਕ ਹੈ। ਇਹ ਹੋ ਗਏ ਸਾਡੇ ਪੈਟਰਨ ਵਾਲੇ। ਹੁਣ ਪੈਟਰਨ ਵਾਲੇ ਕੁੰਡੇ ਤੇ ਅਸੀਂ ਇਹ ਕੁੰਡੇ ਤੇ ਹੁਣ ਡਿਜ਼ਾਈਨ ਪਾਣਾ। ਦੇਖੋ ਕਿੱਦਾਂ, ਪਹਿਲੇ ਕੁੰਡੇ ਨੂੰ ਆ ਲਿਆ ਸੀ, ਇਹਨੂੰ ਅਸੀਂ ਇੱਕ ਵਾਰੀ ਬੁਣਿਆ। ਇੱਕ ਵਾਰੀ ਬੁਣਨ ਤੋਂ ਬਾਅਦ ਜਿਹੜਾ ਅਸੀਂ ਕੁੰਡਾ ਬੁਣਿਆ ਸੀ ਇਹਨੂੰ ਫੇਰ ਦੁਬਾਰਾ ਇੱਕ ਵਾਰੀ ਬੁਣ ਲਵਾਂਗੇ। ਇਹਨੂੰ ਫੇਰ ਇਸੇ ਤੋਂ ਦੂਜਾ ਕੁੰਡਾ ਬਣਾਇਆ, ਦੂਜਾ ਕੁੰਡਾ ਬਣਾਇਆ ਸੀ, ਇਹਨੂੰ ਫੇਰ ਅਸੀਂ ਬੁਣ ਲਿਆ ਸਿੱਧਾ। ਫਿਰ ਇਸੇ ਚੋਂ ਬਣਾਇਆ ਤੀਜਾ ਕੁੰਡਾ, ਤੀਜਾ ਕੁੰਡਾ ਬਣਾ ਕੇ ਇਹਨੂੰ ਫੇਰ ਅਸੀਂ ਬੁਣ ਲਿਆ ਸਿੱਧਾ। ਇਸੇ ਚੋਂ ਫੇਰ ਬਣਾਇਆ ਅਸੀਂ ਚੌਥਾ ਕੁੰਡਾ, ਚੌਥਾ ਕੁੰਡਾ ਬਣਾਇਆ, ਚੌਥੇ ਕੁੰਡੇ ਨੂੰ ਫੇਰ ਅਸੀਂ ਬੁਣ ਲਿਆ ਸਿੱਧਾ। ਇੱਕ ਕੁੰਡੇ ਚੋਂ ਅਸੀਂ 6 ਕੁੰਡੇ ਦੇ ਬਣਾ ਲਏ। ਫਿਰ ਅਸੀਂ ਬਣਾਇਆ ਪੰਜਵਾਂ ਬਣਾਇਆ, ਇਹਨੂੰ ਫੇਰ ਬੁਣ ਲਿਆ ਅਸੀਂ ਸਿੱਧਾ। ਹੁਣ ਅਸੀਂ ਬਣਾਇਆ ਛੇਵਾਂ ਕੁੰਡਾ ਤੇ ਇਹਨੂੰ ਵੀ ਬੁਣ ਲਿਆ ਅਸੀਂ ਸਿੱਧਾ। ਇਸ ਤੋਂ ਬਾਅਦ ਜਿਹੜਾ ਇਹ ਵਾਲਾ ਕੁੰਡਾ ਅਸੀਂ ਇਹਨੂੰ ਸਿਲਾਈ ਤੋਂ ਇੱਦਾਂ ਉਤਾਰ ਦੇਵਾਂਗੇ। ਇੱਕ ਕੁੰਡੇ ਚੋਂ ਅਸੀਂ 6 ਕੁੰਡੇ ਬਣਾ ਕੇ ਉਹਨਾਂ 6 ਨੂੰ ਬੁਣ ਲਿਆ ਸਿੱਧਾ। ਹੁਣ ਅਸੀਂ ਆ ਜਾਵਾਂਗੇ ਇਹਨਾਂ ਕੁੰਡਿਆਂ ਨੂੰ 6 ਨੂੰ 6 ਉਲਟਾ ਕੇ ਇੱਦਾਂ ਪਿਛਲੀ ਸਾਈਡ ਤੇ ਧਾਗੇ ਨੂੰ ਕਰ ਲਵਾਂਗੇ ਪਿੱਛੇ। ਹੁਣ ਅਸੀਂ ਇੱਕ ਕੁੰਡੇ ਨੂੰ ਬੁਣਾਂਗੇ ਬਲ ਪਾ ਕੇ ਦੋ ਵਾਰੀ ਸਿੱਧਾ, ਦੂਜੇ ਨੂੰ ਬੁਣਿਆ ਬਲ ਪਾ ਕੇ ਦੋ ਵਾਰੀ ਸਿੱਧਾ, ਤੀਜੇ ਨੂੰ ਬੁਣਿਆ ਬਲ ਪਾ ਕੇ ਦੋ ਵਾਰੀ ਸਿੱਧਾ, ਚੌਥੇ ਨੂੰ ਬੁਣਿਆ ਬਲ ਪਾ ਕੇ ਦੋ ਵਾਰੀ ਸਿੱਧਾ, ਪੰਜਵੇਂ ਨੂੰ ਬੁਣਿਆ ਬਲ ਪਾ ਕੇ ਦੋ ਵਾਰੀ ਸਿੱਧਾ, ਛੇਵੇਂ ਨੂੰ ਬਣਿਆ ਦੋ ਵਾਰ ਦੋ ਬਲ ਪਾ ਕੇ ਸਿੱਧਾ। ਠੀਕ ਹੈ, 6 ਦੇ 6 ਕੁੰਡੇ ਅਸੀਂ ਰੋਂਗ ਸਾਈਡ ਤੋਂ ਸਿੱਧੇ ਬੁਣ ਲਏ, ਉਹ ਵੀ ਬਲ ਪਾ ਕੇ। ਹੁਣ ਆ ਗਏ ਅਸੀਂ ਆਪਣੇ ਫੇਰ ਉਲਟਾ ਕੇ ਸਿੱਧੀ ਸਾਈਡ ਤੇ। ਹੁਣ ਅਸੀਂ ਕੀ ਕਰਨਾ, ਜਿਹੜੇ ਸਾਡੇ ਸੀਗੇ 6 ਕੁੰਡੇ ਅਸੀਂ ਬੁਣੇ ਆ, 6 ਦਾ ਅਸੀਂ ਖੋਲ ਲਵਾਂਗੇ ਬਲ, 1 2 3 4 5 ਤੇ 6। 6 ਦਾ ਬਲ ਖੋਲ ਕੇ ਅਸੀਂ 6 ਨੂੰ ਰੱਖ ਲੈਣਾ ਆਪਣੇ ਇੱਧਰ ਵਾਲੀ ਸਿਲਾਈ ਤੇ। ਠੀਕ ਹੈ, ਜਿਹੜੀ ਸਿਲਾਈ ਤੇ ਉੱਥੇ ਰੱਖ ਲਵਾਂਗੇ, ਦੂਜੀ ਸਿਲਾਈ ਨੂੰ ਪਾ ਲਵਾਂਗੇ ਅਸੀਂ ਇੱਦਾਂ ਪਾ ਕੇ ਅਸੀਂ ਆ ਦੇਖੋ 6 ਨੂੰ 6 ਇੱਦਾਂ ਬੁਣ ਲੈਣਾ। ਇੱਕ ਵਾਰੀ ਇੱਦਾਂ ਬੁਣ ਲਿਆ ਤੇ ਦੂਜੀ ਵਾਰ ਅਸੀਂ ਇਹਨੂੰ ਅੱਗੇ ਤੋਂ 6 ਦੇ 6 ਕੁੰਡਿਆਂ ਨੂੰ ਦੂਜੀ ਵਾਰ ਅਸੀਂ ਬੁਣ ਲਿਆ ਅੱਗੇ ਤੋਂ।
ਠੀਕ ਹੈ ਜੀ, ਇਹ ਸਾਡਾ ਇੱਦਾਂ ਕੁਝ ਬਣ ਕੇ ਆ ਜਾਣਾ। ਠੀਕ ਹੈ, ਇਹਨੂੰ ਅਸੀਂ ਇੱਦਾਂ ਇੱਥੇ ਇੱਦਾਂ ਹੀ ਸੈੱਟ ਕਰ ਲੈਣਾ। ਆਹ ਦੇਖੋ, ਇਸ ਤੋਂ ਬਾਅਦ ਫਿਰ ਅਸੀਂ 6 ਕੁੰਡੇ ਬੁਣ ਲੈਣੇ ਸਿੱਧੇ। 1, 2, 3, 4, 5, 6। 6 ਕੁੰਡੇ ਬੁਣਨ ਤੋਂ ਬਾਅਦ ਫਿਰ ਅਸੀਂ ਪਾਵਾਂਗੇ ਇਹਨੂੰ ਸੱਤਵੇਂ ਕੁੰਡੇ ਦੇ ਉੱਪਰ। ਦੇਖੋ, ਫਿਰ ਇੱਕ ਵਾਰੀ ਫਿਰ ਤੁਹਾਨੂੰ ਦੱਸ ਦਿੰਨੀ ਹੈ। ਸੱਤਵੇਂ ਕੁੰਡੇ ਦੇ ਵਿੱਚ ਸਿਲਾਈ ਪਾਈ, ਇੱਕ ਕੁੰਡਾ ਬਣਾਇਆ, ਇਸ ਕੁੰਡੇ ਨੂੰ ਬੁਣ ਲਿਆ ਸਿੱਧਾ ਇੱਦਾਂ। ਦੂਜੀ ਵਾਰ ਸਿਲਾਈ ਪਾਈ, ਉਸ ਵਿੱਚ ਦੂਜਾ ਕੁੰਡਾ ਬਣਾਇਆ, ਦੂਜੇ ਕੁੰਡੇ ਨੂੰ ਫਿਰ ਬੁਣ ਲਿਆ ਸਿੱਧਾ। ਤੀਜੀ ਵਾਰ ਪਾਈ, ਫਿਰ ਕੁੰਡਾ ਬਣਾਇਆ, ਫਿਰ ਇਸ ਕੁੰਡੇ ਨੂੰ ਬੁਣ ਲਿਆ ਸਿੱਧਾ। ਚੌਥੀ ਵਾਰ ਪਾਇਆ, ਫਿਰ ਇੱਦਾਂ ਕੁੰਡਾ ਬਣਾਇਆ ਤੇ ਇਹਨੂੰ ਬੁਣ ਲਿਆ ਸਿੱਧਾ। ਪੰਜਵੀਂ ਵਾਰ ਪਾਇਆ, ਫਿਰ ਇੱਦਾਂ ਸੇ ਕੁੰਡਾ ਬਣਾਇਆ ਤੇ ਇਹਨੂੰ ਬੁਣ ਲਿਆ ਸਿੱਧਾ। ਛੇਵੀਂ ਵਾਰ ਪਾਇਆ ਇਸੇ ਕੁੰਡੇ ਚੋਂ ਤੇ ਇਹਨੂੰ ਬੁਣ ਲਿਆ ਫਿਰ ਅਸੀਂ ਸਿੱਧਾ ਤੇ ਕੁੰਡੇ ਨੂੰ ਉਤਾਰ ਦੇਣਾ ਸਿਲਾਈ ਤੋਂ। ਹੁਣ ਅਸੀਂ ਇੱਦਾਂ ਉਲਟਾ ਲੈਣਾ ਇਹਨੂੰ ਦੂਜੇ ਪਾਸੇ। ਦੂਜੇ ਪਾਸੇ ਉਲਟਾ ਕੇ ਹੁਣ ਅਸੀਂ ਜਿਹੜੇ 6 ਦੇ 6 ਕੁੰਡੇ ਬਣਾਏ ਆ, ਇਹਨਾਂ ਨੂੰ ਅਸੀਂ ਹੁਣ ਡਬਲ ਬਾਰ ਬੁਣਦੇ ਹੋਏ ਬੁਣ ਲੈਣਾ ਸਿੱਧਾ। 6 ਦੇ 6 ਨੂੰ ਅਸੀਂ ਆ ਦੇਖੋ, ਇੱਕ ਵਾਰੀ ਪਹਿਲੇ ਕੁੰਡੇ ਨੂੰ ਬੁਣਿਆ ਸੀ, ਦੋ ਵਾਰੀ ਧਾਗਾ ਲਪੇਟਣਾ, ਸਿੱਧਾ ਬੁਣ ਲੈਣਾ। ਦੂਜੇ ਨੂੰ ਦੋ ਵਾਰੀ ਧਾਗਾ ਲਪੇਟਣਾ, ਸਿੱਧਾ ਬੁਣ ਲੈਣਾ। ਤੀਸਰੇ ਨੂੰ ਦੋ ਵਾਰੀ ਧਾਗਾ ਲਪੇਟਣਾ, ਸਿੱਧਾ ਬੁਣ ਲੈਣਾ। ਚੌਥੇ ਨੂੰ ਦੋ ਵਾਰੀ ਧਾਗਾ ਲਪੇਟਣਾ, ਸਿੱਧਾ ਬੁਣ ਲੈਣਾ। ਪੰਜਵੇਂ ਨੂੰ ਦੋ ਵਾਰੀ ਧਾਗਾ ਲਪੇਟਣਾ, ਸਿੱਧਾ ਬੁਣ ਲੈਣਾ। ਛੇਵੇਂ ਨੂੰ ਦੋ ਵਾਰੀ ਧਾਗਾ ਲਪੇਟਣਾ, ਸਿੱਧਾ। 6 ਦੇ 6 ਅਸੀਂ ਕੁੰਡੇ ਸਿੱਧੇ ਬੁਣ ਲਏ। ਫਿਰ ਅਸੀਂ ਉਲਟਾ ਕੇ ਆ ਜਾਵਾਂਗੇ ਇੱਧਰ। ਤੁਸੀਂ ਚਾਹੋ ਤਾਂ ਇਹਨਾਂ ਨੂੰ 6 ਮਤਲਬ ਕਿ ਸੱਤਵੇਂ ਕੁੰਡੇ ਤੇ ਪਾ ਸਕਦੇ ਹੋ, ਚਾਹੋ ਤਾਂ ਤੁਸੀਂ ਇਹਨੂੰ ਦੂਰ ਦੂਰ ਵੀ ਪਾ ਸਕਦੇ ਹੋ। ਉਹ ਤੁਹਾਡੀ ਆਪਣੀ ਮਰਜ਼ੀ ਵੀ ਤੁਸੀਂ ਇਹਨਾਂ ਨੂੰ ਕਿਸ ਤਰ੍ਹਾਂ ਸੈੱਟ ਕਰਨਾ ਚਾਹੁੰਦੇ ਹੋ। ਫਿਰ ਦੇਖੋ, ਅਸੀਂ ਫਿਰ 6 ਦੇ 6 ਦੇ 1, 2, 3, 4, 5, 6, ਛੇਆਂ ਦੇ ਵਲ ਖੋਲ੍ਹੇ ਤੇ ਛੇਆਂ ਨੂੰ ਪਾ ਲਿਆ ਇਸ ਸਿਲਾਈ 'ਚ। ਹੁਣ ਅਸੀਂ ਕੀ ਕਰਨਾ? 6 ਨੂੰ ਇਸ ਸਿਲਾਈ 'ਚ ਪਾ ਕੇ ਪਹਿਲਾਂ ਅਸੀਂ 6 ਦੇ 6 ਨੂੰ ਬੈਕ ਲੂਪ ਤੋਂ ਬੁਣ ਲੈਣਾ। ਫਿਰ ਅਸੀਂ 6 ਦੇ 6 ਨੂੰ ਫਰੰਟ ਲੂਪ ਤੋਂ ਇੱਦਾਂ ਸਿਲਾਈ 'ਚ ਹੀ ਰਹਿਣ ਦੇਣਾ ਤੇ ਅਸੀਂ ਇਹਨਾਂ ਨੂੰ ਅੱਗੇ ਤੋਂ 6 ਦੇ 6 ਨੂੰ, ਕਿਉਂਕਿ ਸਾਡੇ ਕੁੰਡੇ ਲੂਜ਼ ਆ, ਆਰਾਮ ਨਾਲ ਬੁਣ ਹੋ ਜਾਣਾ। ਆ ਦੇਖੋ, ਅੱਗੇ ਤੋਂ ਬੁਣ ਕੇ ਹੁਣ ਸਾਡੇ ਬਣ ਗਏ ਇੱਥੇ ਦੋ ਤੇ ਇਹ ਵਾਲੇ ਅਸੀਂ ਇਹਨੂੰ ਇੱਦਾਂ ਦੇਖੋ, ਇਹ ਕੁਛ ਇਹਦੀ ਲੁੱਕ ਇੱਦਾਂ ਆ ਜਾਊਗੀ। ਆ ਦੇਖੋ, ਅਸੀਂ ਇੱਥੇ ਰੱਖ ਲਿਆ ਇਹਨੂੰ। ਆ ਦੇਖੋ, ਇੱਦਾਂ ਬਣ ਕੇ ਆ ਗਿਆ ਸਾਡਾ ਡਿਜ਼ਾਈਨ। ਅਸੀਂ ਫਿਰ 6 ਕੁੰਡੇ ਸਿੱਧੇ, 1, 2, 3, 4, 5, 6। 6 ਕੁੰਡੇ ਸਿੱਧੇ ਬੁਣਨ ਤੋਂ ਬਾਅਦ ਸੱਤਵੇਂ ਕੁੰਡੇ ਤੇ ਫਿਰ ਅਸੀਂ ਪਾ ਲੈਣਾ। ਇੱਕ ਵਾਰੀ ਬਣਾਇਆ, ਇਹਨੂੰ ਕੁੰਡੇ ਨੂੰ ਫਿਰ ਬੁਣ ਲਿਆ।
ਦੂਜੀ ਵਾਰ ਬਣਾਇਆ, ਇਹਨੂੰ ਫੇਰ ਬੁਣ ਲਿਆ। ਤੀਜੀ ਵਾਰ ਤੀਜਾ ਕੁੰਡਾ ਬਣਾਇਆ, ਇਹਨੂੰ ਬੁਣ ਲਿਆ। ਚੌਥਾ ਕੁੰਡਾ ਬਣਾਇਆ, ਇਹਨੂੰ ਬੁਣ ਲਿਆ। ਠੀਕ ਹੈ, ਪੰਜਵਾਂ ਕੁੰਡਾ ਬਣਾਇਆ, ਇਹਨੂੰ ਬੁਣ ਲਿਆ ਤੇ ਛੇਵਾਂ ਕੁੰਡਾ ਬਣਾਇਆ ਤੇ ਇਹਨੂੰ ਬੁਣ ਲਿਆ। ਠੀਕ ਹੈ, 6 ਕੁੰਡੇ ਅਸੀਂ ਬਣਾ ਲਏ ਤੇ ਛੇਆਂ ਨੂੰ ਅਸੀਂ ਦੁਬਾਰਾ ਇੱਕ ਵਾਰੀ ਬੁਣ ਲਿਆ। ਬੁਣਨ ਤੋਂ ਬਾਅਦ ਸਿਲਾਈ ਨੂੰ ਕਰਾਂਗੇ ਇੱਦਾਂ ਪਿੱਛੇ। ਸਿਲਾਈ ਨੂੰ ਪਿੱਛੇ ਕਰਕੇ 6 ਦੇ 6 ਕੁੰਡਿਆਂ ਨੂੰ ਅਸੀਂ ਬੁਣਾਂਗੇ ਸਿੱਧਾ। ਰੋਂਗ ਸਾਈਡ ਤੋਂ ਆਪਾਂ ਬੁਣ ਰਹੇ ਸਿੱਧਾ, ਡਬਲ ਧਾਗਾ ਲਪੇਟ ਕੇ ਦੋ ਵਾਰੀ ਸਿੱਧਾ, ਦੂਜੇ ਕੁੰਡੇ ਨੂੰ ਧਾਗਾ ਲਪੇਟ ਕੇ ਦੋ ਵਾਰੀ ਸਿੱਧਾ, ਤੀਜੇ ਕੁੰਡੇ ਨੂੰ ਧਾਗਾ ਲਪੇਟ ਕੇ ਦੋ ਵਾਰੀ ਸਿੱਧਾ, ਚੌਥੇ ਕੁੰਡੇ ਨੂੰ ਧਾਗਾ ਲਪੇਟ ਕੇ ਦੋ ਵਾਰੀ ਸਿੱਧਾ, ਪੰਜਵੇਂ ਕੁੰਡੇ ਨੂੰ ਧਾਗਾ ਲਪੇਟ ਕੇ ਦੋ ਵਾਰੀ ਸਿੱਧਾ ਤੇ ਛੇਵੇਂ ਕੁੰਡੇ ਨੂੰ ਵੀ ਧਾਗਾ ਲਪੇਟ ਕੇ ਦੋ ਵਾਰੀ ਸਿੱਧਾ। 6 ਤੇ 6 ਕੁੰਡੇ ਬੁਣ ਲਏ। ਫਿਰ ਅਸੀਂ ਉਲਟਾ ਕੇ ਇੱਦਾਂ ਆ ਜਾਵਾਂਗੇ। ਹੁਣ ਆ ਗਏ ਅਸੀਂ ਆਪਣੀ ਸਿੱਧੀ ਸਾਈਡ ਤੇ। ਸਿੱਧੀ ਸਾਈਡ ਤੇ ਆਉਣ ਤੋਂ ਬਾਅਦ ਅਸੀਂ 6 ਦਾ 6 ਅਸੀਂ ਇਹ ਬਲ ਖੋਲ੍ਹ ਲਵਾਂਗੇ ਇਸ ਸਿਲਾਈ ਦੇ ਵਿੱਚ। ਆ ਦੇਖੋ, 1, 2, 3, 4, 5, 6। ਛੇਆਂ ਦਾ ਬਲ ਖੋਲ੍ਹ ਕੇ ਇਸ ਸਿਲਾਈ 'ਚ ਆ ਕੇ ਜਿਹੜੀ ਇਹ ਵਾਲੀ ਸਿਲਾਈ ਹੈ, ਇਹਨੂੰ ਹੁਣ ਅਸੀਂ ਇੱਦਾਂ ਪਾਵਾਂਗੇ ਅੱਗੇ ਤੋਂ, ਬੈਕ ਲੂਪ ਤੋਂ ਇਹਨਾਂ ਨੂੰ ਛੇਆਂ ਦੇ ਛੇਆਂ ਨੂੰ ਬੁਣ ਲਵਾਂਗੇ। ਬੁਣ ਲਿਆ। ਹੁਣ ਅਸੀਂ ਆਵਾਂਗੇ ਆਪਣੇ ਫਰੰਟ ਲੂਪ। ਹੁਣ ਇਹਨਾਂ ਨੂੰ ਛੇਆਂ ਨੂੰ 6 ਨੂੰ ਅਸੀਂ ਫਰੰਟ ਲੂਪ ਤੋਂ ਇੱਦਾਂ ਅਸੀਂ ਬੁਣ ਲੈਣਾ। ਛੇਆਂ ਨੂੰ ਅਸੀਂ ਫਰੰਟ ਲੂਪ ਤੋਂ ਸਿੱਧਾ ਬੁਣ ਲਿਆ। ਠੀਕ ਹੈ, ਇਸ ਤੋਂ ਬਾਅਦ ਅਸੀਂ ਸਾਰੇ ਕੁੰਡਿਆਂ ਨੂੰ ਉਤਾਰ ਕੇ ਇੱਦਾਂ ਬਸ ਸੈੱਟ ਕਰ ਲੈਣਾ ਇਹਨਾਂ ਨੂੰ। ਠੀਕ, ਇਸ ਤੋਂ ਬਾਅਦ ਅਸੀਂ ਆ ਕੇ ਫਿਰ ਬਸ ਇੱਦਾਂ ਹੀ ਅਸੀਂ ਇਹ ਵਾਲੀ ਪੂਰੀ ਰੋ ਪਾ ਕੇ ਹਰ ਸੱਤਵੇਂ ਕੁੰਡੇ ਤੇ ਇੱਦਾਂ ਹੀ ਬਣਾਈ ਜਾਣਾ। ਠੀਕ ਹੈ, ਇਹ ਰੋ ਪੂਰੀ ਪਾ ਕੇ ਫਿਰ ਆਉਂਦੇ ਹਾਂ ਅਸੀਂ ਆਪਣੀ ਪੁੱਠੀ ਰੋ ਦੇ ਵਿੱਚ। ਦੇਖੋ, ਫਸਟ ਰੋ ਅਸੀਂ ਪੂਰੀ ਇੱਦਾਂ ਹੀ ਕਰਕੇ ਬਣਾ ਲਈ। ਆ ਦੇਖੋ, ਇੱਦਾਂ ਸਾਡੇ ਇਹ ਪੈਟਰਨ ਇੱਦਾਂ ਬਣ ਕੇ ਆ ਜਾਣਾ। ਹੁਣ ਆ ਗਏ ਅਸੀਂ ਰੋਂਗ ਸਾਈਡ। ਰੋਂਗ ਸਾਈਡ ਤੇ ਦੇਖੋ ਅਸੀਂ ਕਿੱਦਾਂ ਕਰਨਾ। ਪੂਰੀ ਰੋ ਅਸੀਂ ਪੁੱਠੀ ਹੀ ਬੁਣਨੀ ਹੈ, ਪਰ ਜਿੱਥੇ ਅਸੀਂ ਦੋ ਕੁੰਡੇ ਸਾਡੇ ਇੱਕ ਤੋਂ ਦੋ ਬਣ ਕੇ ਸੀ ਨਾ, ਉਹ ਅਸੀਂ ਦੋ ਦਾ ਇੱਕ ਕਰ ਲੈਣਾ। ਦੇਖੋ, ਇਹ ਸਾਰੇ ਕੁੰਡੇ ਅਸੀਂ ਪੁੱਠੇ ਬੁਣਨੇ ਆ। ਦੇਖੋ, ਇੱਥੇ ਅਸੀਂ 1 ਤੇ 2 ਦੋਨਾਂ ਦਾ ਇਹ ਇੱਕ ਕਰ ਲੈਣਾ। ਠੀਕ ਹੈ ਜੀ, ਫਿਰ ਬਾਕੀ ਰੋ ਅਸੀਂ ਪੂਰੀ ਪੁੱਠੀ ਬੁਣ ਲੈਣੀ ਹੈ। ਆ ਫਿਰ ਆ ਗਏ ਅਸੀਂ, ਆ ਦੇਖੋ ਇੱਥੇ ਫਿਰ ਅਸੀਂ ਇਹ ਤੇ ਦੋਨੇ ਕੁੰਡੇ ਜਿਸ 'ਚ ਸਾਡਾ ਇਹ ਬੱਬਲ ਬਣਾਇਆ ਸੀ, ਦੋਨਾਂ ਦਾ ਅਸੀਂ ਇੱਕ ਕਰ ਲੈਣਾ। ਫਿਰ ਅਸੀਂ ਸਾਰੀ ਰੋ ਬਾਕੀ 6 ਕੁੰਡੇ ਪੁੱਠੇ, ਤੇ ਸੱਤਵੇਂ ਦੇ ਨਾਲ ਅੱਠਵਾਂ ਕੁੰਡਾ 2 ਦਾ 1 ਮੀਨ ਇੱਥੇ 7 ਦੇ 7 ਸਾਡੇ ਕੁੰਡੇ ਫੇਰ ਆ ਜਾਣਾ। ਫਿਰ ਅਸੀਂ ਇੱਦਾਂ ਹੀ ਇਹ ਰੋ ਪੂਰੀ ਇੱਦਾਂ ਹੀ ਕੰਪਲੀਟ ਕਰ ਲੈਣੀ ਹੈ। ਇਹ ਰੋ ਪੂਰੀ ਇੱਦਾਂ ਹੀ ਕੰਪਲੀਟ ਕਰਕੇ ਫਿਰ ਆਉਂਦੇ ਅਸੀਂ ਆਪਣੀ ਅਗਲੀ ਸਿੱਧੀ ਰੋ ਦੇ ਵਿੱਚ। ਅਗਲੀ ਸਿੱਧੀ ਰੋ ਪੈਣੀ ਜਿਸ ਤਰ੍ਹਾਂ ਅਸੀਂ ਪਹਿਲਾਂ ਰੋ ਪਾਈ ਸੀ ਉੱਦਾਂ ਹੀ। ਇਸ ਤੋਂ ਬਾਅਦ ਅਸੀਂ ਸਿੱਧੀਆਂ ਪੁੱਠੀਆਂ 4 ਰੋ ਵਿੱਚ ਪਾ ਲੈਣੀ ਹੈ। ਠੀਕ ਹੈ, 4 ਰੋ ਸਿੱਧੀਆਂ ਪੁੱਠੀਆਂ ਹੀ ਪਾ ਲੈਣੀ ਹੈ, ਕੁਛ ਵੀ ਨਹੀਂ ਕਰਨਾ। ਤੇ ਸਿੱਧੀਆਂ ਪੁੱਠੀਆਂ 4 ਰੋ ਪਾ ਕੇ ਫਿਰ ਅਸੀਂ ਫਿਰ ਮਿਲਦੇ ਆਪਣੀ ਅਗਲੀ ਰੋ ਦੇ ਵਿੱਚ। ਆ ਦੇਖੋ, ਉਸ ਤੋਂ ਉੱਪਰ 4 ਜਾਂ 6 ਤੁਸੀਂ ਜਿੰਨੀ ਮਰਜ਼ੀ ਸਿਲਾਈਆਂ ਪਾ ਲਓ। ਠੀਕ ਹੈ, ਜਿੱਦਾਂ ਤੁਸੀਂ ਆਪਾਂ ਇਹਨਾਂ 'ਚ ਡਿਫਰੈਂਸ ਰਹਿਣਾ। ਹੁਣ ਅਸੀਂ ਕੀ ਕਰਾਂਗੇ, ਹੁਣ ਅਸੀਂ ਇਹ ਦੋਨਾਂ ਦੇ ਸੈਂਟਰ 'ਚ ਇੱਥੇ ਬਣਾਵਾਂਗੇ ਕਿੱਦਾਂ ਹੀ, ਇੱਕ ਇੱਥੇ, ਇੱਕ ਇੱਥੇ, ਇੱਕ ਇੱਥੇ, ਇੱਕ ਇੱਥੇ, ਇੱਕ ਇੱਥੇ, 7 ਕੁੰਡੇ ਰੱਖੇ ਸੀ। ਹੁਣ ਜਿਹੜੇ 7 ਕੁੰਡੇ ਇੱਥੋਂ ਲੈ ਕੇ ਅਸੀਂ ਸੱਤਵੇਂ ਕੁੰਡੇ ਤੇ ਇੱਥੇ ਬਣਾਵਾਂਗੇ। ਹੁਣ ਅਸੀਂ ਡਿਜ਼ਾਈਨ ਬਣਾਵਾਂਗੇ ਦੋਨਾਂ ਦੇ ਸੈਂਟਰ 'ਚ, ਇੱਕ ਇੱਥੇ, ਇੱਕ ਇੱਥੇ ਤੇ ਇੱਕ ਇੱਥੇ। ਦੇਖੋ ਕਿੱਦਾਂ, ਤੁਸੀਂ ਚਾਹੋ ਤਾਂ ਇੱਥੇ ਵੀ ਇੱਕ ਬਣਾ ਸਕਦੇ ਹੋ। ਤੇ ਆਪਾਂ ਇੱਥੇ ਹੁਣ 1 2 3 ਕੁੰਡੇ ਬੁਣ ਕੇ ਇੱਕ ਇੱਥੇ ਬਣਾ ਲੈਂਦੇ ਹਾਂ। ਫਿਰ ਉੱਦਾਂ ਹੀ ਇੱਕ, ਇਹਨੂੰ ਫਿਰ ਦੁਬਾਰਾ ਬੁਣ ਲੈਣਾ, ਦੂਜਾ ਕੁੰਡਾ, ਇਹਨੂੰ ਫਿਰ ਬੁਣ ਲੈਣਾ, ਤੀਸਰਾ ਕੁੰਡਾ, ਇਹਨੂੰ ਫਿਰ ਬੁਣ ਲੈਣਾ, ਚੌਥਾ ਕੁੰਡਾ, ਇਹਨੂੰ ਫਿਰ ਬੁਣ ਲੈਣਾ, ਪੰਜਵਾਂ ਵਾਰੀ ਇਹਨੂੰ ਫਿਰ ਬੁਣ ਲੈਣਾ, ਛੇਵੀਂ ਵਾਰੀ। ਇੱਕ ਚੋਂ ਅਸੀਂ 6 ਕੁੰਡੇ ਬਣਾ ਲਏ। ਇੱਕ ਚੋਂ 6 ਕੁੰਡੇ ਬਣਾ ਕੇ ਫਿਰ ਅਸੀਂ ਜਿੱਦਾਂ ਬਣਾ ਰਹੇ ਹਾਂ ਸੇਮ ਬਣਾਵਾਂਗੇ ਅਸੀਂ ਇੱਦਾਂ ਹੀ ਜਿੱਦਾਂ ਅਸੀਂ ਪਹਿਲਾਂ ਬੱਬਲ ਬਣਾ ਰਹੇ ਹਾਂ। ਇੱਕ ਤੋਂ 6 ਬਣਾ ਲਏ, ਬਣਾ ਕੇ ਅਸੀਂ ਆਹ ਦੇਖੋ, ਹੁਣ ਅਸੀਂ ਇਹਨਾਂ ਨੂੰ 6 ਨੂੰ ਫੇਰ ਬੁਣਾਂਗੇ ਰੋਂਗ ਸਾਈਡ ਤੋਂ। ਉਲਟਾ ਲਈ ਸਿਲਾਈ, ਧਾਗੇ ਨੂੰ ਪਿੱਛੇ ਲੈ ਕੇ ਪਹਿਲੇ ਨੂੰ ਬਣਿਆ ਬਲ ਪਾ ਕੇ 2 ਵਾਰੀ ਸਿੱਧਾ, ਦੂਜੇ ਕੁੰਡੇ ਨੂੰ ਬਣਿਆ ਬਲ ਪਾ ਕੇ 2 ਵਾਰੀ ਸਿੱਧਾ, ਤੀਜੇ ਕੁੰਡੇ ਨੂੰ ਬੁਣਿਆ ਬਲ ਪਾ ਕੇ 2 ਵਾਰੀ ਸਿੱਧਾ, ਚੌਥੇ ਕੁੰਡੇ ਨੂੰ ਬੁਣਿਆ ਬਲ ਪਾ ਕੇ 2 ਵਾਰੀ ਸਿੱਧਾ ਤੇ ਪੰਜਵੇਂ ਕੁੰਡੇ ਨੂੰ ਬੁਣਿਆ ਬਲ ਪਾ ਕੇ 2 ਵਾਰੀ ਸਿੱਧਾ, ਛੇਵੇਂ ਕੁੰਡੇ ਨੂੰ ਬੁਣਿਆ ਬਲ ਪਾ ਕੇ 2 ਵਾਰੀ ਸਿੱਧਾ। ਠੀਕ ਹੈ, ਹੁਣ ਆ ਕੇ ਫਿਰ ਅਸੀਂ ਸਿੱਧੀ ਆਪਣੀ ਸਿਲਾਈ ਤੇ ਜਿਹੜੇ ਅਸੀਂ ਪਾ ਰਹੇ ਹਾਂ ਛੇਆਂ ਤੇ 6 ਨੂੰ ਅਸੀਂ 1 2 3 4 5 ਛੇਆਂ ਤੇ ਛੇਆਂ ਦਾ ਅਸੀਂ ਬਲ ਖੋਲ੍ਹ ਲਿਆ ਤੇ ਛੇਆਂ ਨੂੰ ਅਸੀਂ ਇੱਦਾਂ ਪਾਇਆ, ਇੱਕ ਵਾਰੀ ਬੈਕ ਲੂਪ ਤੋਂ ਬੁਣ ਲਿਆ, ਫਿਰ ਇੱਦਾਂ ਹੀ ਅਸੀਂ ਸਿਲਾਈ 'ਚ ਹੀ ਰਹਿਣ ਦੇਣਾ ਇਹਨੂੰ। ਠੀਕ ਹੈ, ਛੇਆਂ ਦੇ ਛੇਆਂ ਨੂੰ ਬੈਕ ਲੂਪ ਤੋਂ ਬੁਣ ਕੇ ਫਿਰ ਅਸੀਂ ਇਹਨਾਂ ਨੂੰ ਅੱਗੇ ਤੋਂ ਬੁਣ ਲੈਣਾ। 6 'ਚੋਂ ਹੁਣ ਅਸੀਂ 2 ਕੁੰਡੇ ਬਣਾ ਲਏ ਜਿਹੜੇ ਕਿ ਅਸੀਂ ਰੋਂਗ ਸਾਈਡ ਤੋਂ ਇਹਨੂੰ ਇੱਕ ਕਰ ਲੈਣੇ। ਆਹ ਦੇਖੋ, ਇੱਦਾਂ ਸਾਡਾ ਇਹ ਬੱਬਲ ਇੱਦਾਂ ਬਣ ਜਾਂਦਾ ਹੈ। ਅੱਗੇ ਫਿਰ ਅਸੀਂ ਇਹਨਾਂ ਨੂੰ ਇੱਦਾਂ ਹੀ ਸਿੱਧੇ ਬੁਣ ਲੈਣਾ।
ਫਿਰ ਅਸੀਂ ਅੱਗੇ ਨੂੰ ਫਿਰ ਇੱਦਾਂ ਹੀ ਪਾ ਲਵਾਂਗੇ। ਇੱਦਾਂ ਹੀ ਅਸੀਂ ਇਸ ਪੈਟਰਨ ਨੂੰ ਬਣਾਈ ਜਾਣਾ। ਆਹ ਦੇਖੋ, ਤੇ ਡਾਰਕ ਕਲਰ 'ਚ ਇਹਦੀ ਲੁੱਕ ਇੱਦਾਂ ਹੁੰਦੀ ਹੈ ਤੇ ਲਾਈਟ ਕਲਰ 'ਚ ਵੀ ਮੈਂ ਬੁਣਿਆ ਹੋਇਆ, ਉਹ ਥੋੜ੍ਹਾ ਜ਼ਿਆਦਾ ਬੁਣ ਕੇ ਰੱਖਿਆ ਹੋਇਆ, ਤੁਸੀਂ ਉਹਦੀ ਵੀ ਲੁੱਕ ਦੇਖੋ ਵੀ ਕਿੱਦਾਂ ਦਾ ਹੁੰਦਾ। ਆਹ ਦੇਖੋ, ਆਹ ਦੇਖੋ, ਇੱਦਾਂ ਨੇ ਇੱਦਾਂ ਬਣ ਬਣ ਕੇ ਸਾਡੇ ਉੱਪਰ ਉੱਪਰ ਆਈ ਜਾਣੇ ਆ। ਦੇਖੋ, ਹੈ ਬੱਬਲ ਹੀ ਹੈ, ਪਰ ਬੱਬਲ ਕੁਛ ਅਲੱਗ ਤਰੀਕੇ ਦੇ ਬਣੇ ਹੋਏ ਆ। ਦੇਖੋ, ਜਿਸ ਤਰ੍ਹਾਂ ਹਾਫ ਫਲਾਵਰ ਹੁੰਦਾ ਇੱਦਾਂ, ਦੇਖੋ ਇਹਦੀ ਲੁੱਕ ਇੱਦਾਂ ਹੁੰਦੀ ਆ। ਦੇਖੋ, ਇੱਦਾਂ ਹੀ ਬਣ ਕੇ ਆਉਂਦਾ। ਦੇਖੋ, ਲਾਈਟ ਕਲਰ ਤੇ ਵੀ ਕਿੰਨਾ ਵਧੀਆ ਲੱਗ ਰਿਹਾ। ਦੇਖੋ ਇਹਦੀ ਲੁੱਕ ਦੇਖੋ ਨੇੜੇ ਤੋਂ, ਆਹ ਦੇਖੋ, ਤੇ ਡਾਰਕ 'ਚ ਵੀ ਵਧੀਆ ਲੱਗਦਾ। ਦੇਖੋ, ਇਸ 'ਚ ਵੀ ਦੇਖੋ ਪੈਟਰਨ ਬੜਾ ਉੱਠ ਕੇ ਆਊਗਾ। ਦੇਖੋ, ਇੱਦਾਂ ਹੀ ਬੱਬਲ ਉੱਪਰ ਉੱਪਰ ਬਣੀ ਜਾਣੇ ਆ। ਦੇਖੋ, ਚਾਹੇ ਤੁਸੀਂ ਇਹਨੂੰ ਡਾਰਕ 'ਚ ਪਾ ਲਓ, ਚਾਹੇ ਲਾਈਟ 'ਚ ਪਾ ਲਓ, ਦੋਨੇ ਕਲਰ 'ਚ ਪੈਣ ਵਾਲਾ ਦੇਖੋ ਪੈਟਰਨ ਆ। ਦੇਖੋ, ਤੇ ਪਾਓ ਫਿਰ ਕਿਸੇ ਵੀ ਇਹਨੂੰ ਪੈਟਰਨ, ਕਿਸੇ ਵੀ ਪੈਟਰਨ ਤੇ, ਕਿਸੇ ਵੀ ਪ੍ਰੋਜੈਕਟ ਤੇ ਤੇ ਕਿਸੇ ਵੀ ਕਲਰ 'ਚ। ਇੱਦਾਂ ਦਾ ਡਿਜ਼ਾਈਨ ਹੈ ਜਿਹਨੂੰ ਤੁਸੀਂ ਕਿਸੇ ਵੀ ਪ੍ਰੋਜੈਕਟ ਤੇ ਪਾ ਲਓ, ਕਿਸੇ ਵੀ ਪੈਟਰਨ ਤੇ ਪਾ ਲਓ ਤੇ ਕਿਸੇ ਵੀ ਕਲਰ 'ਚ ਪਾ ਲਓ। ਸਾਰੇ ਕਲਰਾਂ 'ਚ, ਸਾਰੇ ਪੈਟਰਨਾਂ ਤੇ, ਸਾਰੇ ਪ੍ਰੋਜੈਕਟਾਂ ਤੇ ਪਾਉਣ ਵਾਲਾ ਵਧੀਆ ਜਿਹਾ ਡਿਜ਼ਾਈਨ। ਫਿਰ ਪਾਓ ਇਹਨੂੰ ਤੇ ਕਮੈਂਟ ਕਰਕੇ ਦੱਸੋ ਤੁਹਾਨੂੰ ਕਿੱਦਾਂ ਦਾ ਲੱਗਿਆ ਇਹ। ਜੇ ਵਧੀਆ ਲੱਗਿਆ ਤਾਂ ਵੀ ਕਮੈਂਟ ਕਰਕੇ ਦੱਸੋ, ਜੇ ਨਹੀਂ ਵਧੀਆ ਲੱਗਿਆ ਤਾਂ ਵੀ ਕਮੈਂਟ ਕਰਕੇ ਦੱਸੋ। ਜੇ ਤੁਸੀਂ ਕੋਈ ਹੋਰ ਕੋਈ ਡਿਜ਼ਾਈਨ ਸਿੱਖਣਾ ਚਾਹੁੰਦੇ ਹੋ, ਕੋਈ ਹੋਰ ਪੈਟਰਨ, ਕੋਈ ਹੋਰ ਪ੍ਰੋਜੈਕਟ, ਕੋਈ ਹੋਰ ਕੋਟੀ, ਤਾਂ ਤੁਸੀਂ ਮੈਨੂੰ ਕਮੈਂਟ ਕਰਕੇ ਦੱਸੋ, ਮੈਂ ਤੁਹਾਡੇ ਲਈ ਉਹ ਵੀ ਲੈ ਕੇ ਆਉਂਗੀ। ਤੇ ਫਿਰ ਮਿਲਦੇ ਹਾਂ ਕੱਲ੍ਹ ਇੱਕ ਨਵੀਂ ਵੀਡੀਓ ਤੇ ਇੱਕ ਨਵੇਂ ਪ੍ਰੋਜੈਕਟ ਦੇ ਨਾਲ। ਤਦ ਤੱਕ ਤੁਸੀਂ ਆਪਣਾ ਧਿਆਨ ਰੱਖੋ ਜੀ। Okay, bye bye, take care.